ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਹੁਣ ਮੈਂ ਕੀ ਕਹਾਂ, ਮੈਨੂੰ ਖੁਸ਼ੀ ਆ, ਮੈਂ ਇਹ ਕਹਾਂ ਜਾਂ ਮੈਂ ਬਹੁਤ ਭਰੇ ਮਨ ਨਾਲ ਜਾ ਰਿਹਾ ਉੱਥੇ। ਕਿੱਥੇ ਜਾ ਰਿਹਾ, ਆਜੋ ਤੁਹਾਨੂੰ ਮੈਂ ਮਿਲਾਉਣਾ। ਪਰ ਗੈਸ ਕਰਕੇ ਦੇਖੋ, ਸੋਚ ਕੇ ਦੇਖੋ, ਬਹੁਤ ਵੱਡੇ ਬਿਗ ਸਟਾਰ ਨੇ ਇੱਥੇ ਸਟੱਡੀ ਕੀਤੀ ਆ। ਗੈਸ ਕਰੋ, ਦੱਸੋ ਮੈਨੂੰ, ਮੈਂ ਕਿਹਨਾਂ ਨੂੰ ਮਿਲਣ ਚੱਲਿਆ। ਉਹ ਮੇਰੀ ਜਿੰਦ ਜਾਨ, ਮੇਰਾ ਘੈਂਟ ਭਰਾ। ਮੇਰੇ ਨਾਂ ਲੈਣ ਤੋਂ ਪਹਿਲਾਂ ਤੁਸੀਂ ਜਿਨ੍ਹਾਂ ਦਾ ਨਾਂ ਲੈਂਦੇ ਹੋ, ਕਿਹਨਾਂ ਦਾ ਨਾਂ ਲੈਂਦੇ ਹੋ, ਮੇਰੇ ਖਿਆਲ ਤੁਸੀਂ ਸਮਝ ਗਏ ਹੋਵੋਗੇ। ਜੇ ਉਹ ਸ਼ਖਸੀਅਤ ਨਾ ਹੁੰਦੀ ਤੇ ਮੈਂ ਨਾ ਹੁੰਦਾ। ਗੈਸ ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਪਹਿਚਾਣ ਹੀ ਲਿੱਤਾ ਹੋਣਾ ਤੁਸੀਂ ਮੈਂ ਕਿੱਥੇ ਬੈਠਾ ਗਾ। ਬਿਲਾਸਪੁਰ ਪਿੰਡ ਬੈਠਾ ਮੈਂ, ਮੋਗਾ ਡਿਸਟ੍ਰਿਕਟ ਦੇ ਵਿੱਚ। ਧਰਮਪ੍ਰੀਤ ਬਾਈ ਹੋਣਾਂ ਦਾ ਪਿੰਡ ਬਿਲਾਸਪੁਰ। ਅਚਾਨਕ ਬੈਠੇ ਸੀ, ਮੇਰਾ ਦਿਲ ਕੀਤਾ, ਮੈਂ ਕਿਹਾ ਬੀਬੀ ਨੂੰ ਮਿਲ ਕੇ ਆਵਾਂ ਮੈਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਬੀਬੀ?
ਹਾਂ, ਠੀਕ ਹੈ।
ਠੀਕ ਹੈ। ਤੇ ਬੀਬੀ, ਯਾਦ ਬਹੁਤ ਆਉਂਦੀ ਹੋਣੀ ਆ ਬਾਈ ਦੀ?
ਬਹੁਤ ਆਉਂਦੀ।
ਹੈ ਨਾ?
ਬਹੁਤ ਆਉਂਦੀ।
ਪਰ ਕਿੱਥੇ ਭੁੱਲਿਆ ਜਾਂਦਾ ਹੈ ਨਾ। ਮਾਂ ਗਿੱਲਿਓਂ ਸੁੱਕੇ ਕਰਦੀ ਆ, ਉਂਗਲੀ ਫੜ ਕੇ ਚੱਲਣਾ ਸਿਖਾਉਂਦੀ ਆ। ਕਹਿੰਦੇ ਜਦੋਂ ਮਾਂ ਜਨਮ ਦਿੰਦੀ ਆ ਨਾ ਪੁੱਤ ਨੂੰ, ਬੱਚੇ ਨੂੰ, ਤੇ ਮਾਂ ਦਾ ਵੀ ਨਾਲ ਹੀ ਜਨਮ ਹੋ ਜਾਂਦਾ, ਇੰਨਾ ਔਖਾ ਜਨਮ ਦਿੰਦੀ ਆ ਮਾਂ। ਪਾਲ ਪਲੋਸ ਕੇ ਐਡਾ ਕੀਤਾ, ਪੜ੍ਹਾਇਆ ਲਿਖਾਇਆ, ਬਾਈ ਨੇ ਇੰਨੀ ਮਿਹਨਤ ਕੀਤੀ ਤੇ ਐਲਬਮ ਕੀਤੀ ਖਤਰਾ ਹੈ ਸੋਹਣਿਆ ਨੂੰ, ਪਹਿਲੀ ਕੈਸਟ ਸੀ ਬੀਬੀ?
ਹਾਂ, ਖਤਰਾ ਸੋਹਣਾ।
ਉਦੋਂ ਬਾਈ ਦਾ ਨਾਂ ਧਰਮਪ੍ਰੀਤ ਨਹੀਂ ਸੀ ਮੇਰੇ ਖਿਆਲ ਚ, ਕੀ ਸੀਗਾ? ਭੁਪਿੰਦਰ। ਭੁਪਿੰਦਰ ਧਰਮਾ ਬੀਬੀ? ਹਾਂ, ਭੁਪਿੰਦਰ ਧਰਮਾ ਸੀਗਾ ਨਾਂ। ਤੇ ਬਾਅਦ ਚ ਧਰਮਪ੍ਰੀਤ ਕਿਹਨੇ ਨਾਂ ਰੱਖਿਆ ਸੀ ਬੀਬੀ?
ਇਹਨਾਂ ਨੇ ਦਿਲ ਨਾਲ ਖੇਡਦੀ ਕੈਸਟ ਆਈ।
ਦਿਲ ਨਾਲ ਖੇਡਦੀ?
ਹਾਂਜੀ।
Okay, okay. ਬੀਬੀ, ਬਾਈ ਪਿੰਡ ਹੀ ਪੜ੍ਹਿਆ ਸਕੂਲ?
ਹਾਂ ਪੁੱਤ, ਪਿੰਡ ਹੀ ਪੜ੍ਹਿਆ।
ਅੱਛਾ, ਅੱਛਾ। ਕਿੰਨੇ ਪੜ੍ਹਿਆ ਬੀਬੀ ਬਾਈ?
10।
10 ਪੜ੍ਹਿਆ ਸੀਗਾ?
ਹਾਂਜੀ।
ਓਕੇ। ਤੇ ਸਾਰੀਆਂ ਪਿੰਡ ਦੇ ਵਿੱਚ ਹੀ ਕਲਾਸਾਂ ਕੀਤੀਆਂ ਨੇ ਬੀਬੀ?
ਪਿੰਡ 'ਚ ਹੀ ਕੀਤੀਆਂ।
ਚਲੋ ਵਧੀਆ। ਤੇ ਬੀਬੀ, ਬਾਈ ਨੂੰ ਗਾਉਣ ਦਾ ਜਿਹੜਾ ਸ਼ੌਂਕ ਸੀਗਾ, ਉਹ ਘਰ ਦੇ ਵਿੱਚੋਂ ਹੀ ਲੱਗਿਆ ਜਾਂ ਮਤਲਬ ਕਿਸੇ ਨੂੰ ਦੇਖ ਕੇ ਲੱਗਿਆ ਸ਼ੌਂਕ?
ਨਹੀਂ, ਘਰ ਦੇ ਬਚਪਨ ਤੋਂ ਆਪ ਇਕੱਲੇ ਨੂੰ ਲੱਗਿਆ ਪੁੱਤ, ਕਿਸੇ ਨੂੰ।
ਅੱਛਾ, ਇਕੱਲੇ ਨੂੰ ਹੀ?
ਹਾਂਜੀ।
Okay, okay, okay. ਤੇ ਬਾਈ ਪਹਿਲਾਂ ਕੀਰਤਨ ਵੀ ਕਰਦਾ ਰਿਹਾ ਜੀ?
ਹਾਂ।
ਜਾਂ ਰੌਲਾ ਲਾਉਂਦਾ ਸੀ ਪਾਠ ਦੀਆਂ?
ਨਹੀਂ, ਪਾਠ ਦੀਆਂ ਰੌਲਾ ਲਾਉਂਦਾ ਸੀ।
ਪਾਠ ਦੀਆਂ ਰੌਲਾ ਲਾਉਂਦਾ ਸੀ, ਹੈ ਨਾ?
ਹਾਂਜੀ, ਹਾਂਜੀ।
ਹਾਂ। ਤੇ ਬੀਬੀ, ਪਾਪਾ ਜੀ ਵੀ ਮੇਰੇ ਖਿਆਲ ਚ ਕਰਦੇ ਸੀਗੇ, ਹੈ ਨਾ, ਪਾਠ?
ਉਹ ਤਾਇਆ ਜੀ ਕਰਦੇ।
ਅੱਛਾ, ਤਾਇਆ ਜੀ ਕਰਦੇ ਸੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬੀਬੀ, ਬਾਈ ਭਿੰਦਰ ਡੱਬਵਾਲੀ ਨੂੰ ਜਦੋਂ ਮਿਲੇ ਸੀਗੇ ਆਪਣੇ ਬਾਈ ਧਰਮਪ੍ਰੀਤ, ਉਹ ਕਿਵੇਂ ਮਿਲਣਾ ਹੋਇਆ?
ਉਹ ਕੈਸਟ ਚੱਕ ਕੇ ਲੈ ਗਿਆ ਸੀ ਪੁੱਤ, ਖਤਰਾ ਸੋਹਣਿਆ।
ਖਤਰਾ ਹੈ ਸੋਹਣਿਆ ਨੂੰ, ਆਵਾਜ਼ ਵਧੀਆ ਲੱਗੀ ਮਤਲਬ ਬਾਈ ਦੀ।
ਹਾਂਜੀ।
ਤੇ ਫਿਰ ਉਹਨਾਂ ਨੇ ਤਿਆਰੀ ਕਰਾ ਕੇ ਗੋਇਲ ਕੰਪਨੀ 'ਚ ਕੈਸਟ ਦਿੱਤੀ ਤੇ ਨਾਂ ਬਦਲਤਾ ਬਾਈ ਦਾ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਸ਼ਰਾਰਤਾਂ ਬਹੁਤ ਕਰਦਾ ਹੋਣਾ ਬੀਬੀ ਬਾਈ?
ਨਹੀਂ ਸੀ ਕਰਦਾ।
ਕਰਦਾ ਨਹੀਂ ਸੀ? Okay, okay. ਛੋਟੀ ਉਮਰ 'ਚ ਮੈਨੂੰ ਲੱਗਦਾ ਮੇਰੇ ਵਾਂਗੂ ਕਬੀਲਦਾਰੀ ਦਾ ਪੈ ਗਿਆ ਹੋਣਾ ਬੋਝ, ਹੈ ਨਾ ਬੀਬੀ?
ਸ਼ਰਾਰਤ ਕੀਤੀ।
ਹਾਂ। ਪਹਿਲੀ ਕੈਸਟ ਖਤਰਾ ਹੈ ਸੋਹਣਿਆ ਨੂੰ, ਦੂਸਰੀ ਆਈ ਸੀ ਦਿਲ ਨਾਲ ਖੇਡਦੀ ਰਹੀ।
ਹਾਂਜੀ।
ਬੀਬੀ, ਇਹ ਘਰ ਜਿਹੜਾ ਪਾਇਆ ਸੀਗਾ ਬਾਈ ਨੇ, ਕਿਹੜੇ ਸਾਲ ਦੇ ਵਿੱਚ ਪਾਇਆ ਸੀਗਾ ਸੰਨ ਚ? ਪਰ ਹੁਣ 27 ਸਾਲ ਹੋ ਗਏ ਜਿਹੜੇ ਹਿਸਾਬ ਨਾਲ ਦੱਸਦੇ ਆ ਨਾ।
ਹਾਂਜੀ, ਹੋ ਗਿਆ।
ਤੇ ਇਹ ਬਾਈ ਦੇ ਭਤੀਜੇ ਨੇ ਜੀ, ਕਾਲੇ ਬਾਈ ਦੇ ਬੇਟੇ, ਤੇ ਇਹ ਸਾਡਾ ਭਾਣਜਾ, ਧਰਮਪ੍ਰੀਤ ਬਾਈ ਦਾ ਭਾਣਜਾ। ਕੀ ਨਾਮ ਕੀ ਹੈ ਵੀਰੇ ਤੇਰਾ?
ਮੇਰਾ ਨਾਮ ਵੀਰੇ ਗੁਰਸੇਵਕ ਸਿੰਘ।
ਗੁਰਸੇਵਕ ਉਧਰ ਦੇਖ।
ਹਾਂਜੀ।
ਅੱਛਾ, ਅੱਛਾ, ਅੱਛਾ। ਗੁਰਸੇਵਕ, ਤੂੰ ਵੀ ਗਾਉਣ ਦਾ ਸ਼ੌਕ ਰੱਖਦਾ?
ਹਾਂਜੀ।
ਹਨਾ, ਕਿੰਨਾ ਟਾਈਮ ਹੋ ਗਿਆ ਗਾਉਂਦੇ ਨੂੰ?
ਮੈਨੂੰ ਵੀਰੇ ਆਪਾਂ ਸਾਲ ਕੁ ਯਾਨੀ ਕਿ ਦੀ ਮੈਂ ਤਿਆਰੀ ਕਰੀ ਹੈ ਗਾਉਣ ਦੀ, ਯਾਨੀ ਕਿ ਦੀ ਪਹਿਲਾਂ ਮੇਰਾ ਗਾਉਣ ਦਾ ਕੋਈ ਬਾਹਲਾ ਉਹ ਨਹੀਂ ਸੀਗਾ ਸ਼ੌਕ, ਰੱਖਦਾ ਨਹੀਂ ਸੀਗਾ। ਜਦੋਂ ਮਾਮਾ ਸੀਗਾ ਉਦੋਂ ਨਹੀਂ ਸੀਗਾ ਸ਼ੌਕ।
ਅੱਛਾ।
ਮਾਮੇ ਦੇ ਜਾਣ ਤੋਂ ਬਾਅਦ ਮੈਨੂੰ ਯਾਨੀ ਲੱਗਿਆ ਵੀ ਅਸੀਂ ਵੀ ਗਾਉਣਾ ਗਾ ਵੀ ਆਪਦੇ ਮਾਮੇ ਦੀ ਲਈ।
ਸ਼ੌਕ ਲੱਗਿਆ ਨਾ? ਤੇ ਜੇ ਅੱਜ ਮਾਮਾ ਹੁੰਦਾ ਫਿਰ ਕਿੰਨੀ ਕੁ ਖੁਸ਼ੀ ਹੋਣੀ ਸੀਗੀ?
ਜੇ ਅੱਜ ਮਾਮਾ ਹੁੰਦਾ ਤਾਂ ਗੱਲਾਂ ਹੋਰ ਹੋਣੀਆਂ ਸੀਗੀਆਂ।
ਗੱਲਾਂ ਹੀ ਹੋਰ ਹੋਣੀਆਂ ਸੀ, ਹਨਾ? ਸੋਸ਼ਲ ਮੀਡੀਆ ਤੇ, ਫੇਸਬੁੱਕ, ਇੰਸਟਾਗ੍ਰਾਮ ਤੇ ਹੁਣ ਧਰਮਪ੍ਰੀਤ ਬਾਈ ਹੋਣੇ, ਜਿਹੜੇ ਵੀ ਪੁਰਾਣੇ ਆਰਟਿਸਟ ਆ ਹਨਾ, ਉਹਨਾਂ ਦੀਆਂ ਬਹੁਤ ਸਾਰੇ ਪੇਜ ਬਣੇ ਹੋਏ ਆ ਇੰਸਟਾਗ੍ਰਾਮ ਤੇ, ਬਹੁਤ ਸਾਰੇ ਉਹਨਾਂ ਦੀਆਂ ਰੀਲਾਂ ਪੈਂਦੀਆਂ ਨੇ, ਵੀਡੀਓ ਪੈਂਦੀਆਂ ਨੇ, ਹਨਾ? ਹਾਂਜੀ। ਅੱਗੇ ਨਾਲੋਂ ਮਤਲਬ ਸਰਗਰਮ ਨਹੀਂ ਹੋ ਗਏ ਪੁਰਾਣੇ ਸਿੰਗਰ?
ਹੁਣ ਅੱਗੇ ਨਾਲੋਂ ਥੋੜ੍ਹੀਆਂ ਬਹੁਤ ਆਪਾਂ ਰੀਲਾਂ ਦੇਖਦੇ ਆ, ਉਹ ਪੁਰਾਣੇ ਗਾਣਿਆਂ ਤੇ ਵੀ ਰੀਲਾਂ ਬਣਦੀਆਂ ਨੇ, ਜਿਹੜੇ ਨਵੇਂ ਗਾਣੇ ਆਪਣੇ ਉਹਨਾਂ ਤੇ ਵੀ ਰੀਲਾਂ ਬਣਦੀਆਂ ਨੇ।
ਹਾਂ, ਫਿਰ ਤੁਹਾਡੇ ਤੋਂ ਗਾਣਾ ਸੁਣਨਾ ਆਪਾਂ। ਆਹ ਕੀ ਲਿਖਿਆ ਹੈਗਾ?
ਇਹ ਆਪਣਾ ਇਹ ਮਾਮੇ ਦਾ ਟੈਟੂ ਬਣਾਇਆ ਹੋਇਆ ਹੈਗਾ ਜੀ।
ਅੱਛਾ, ਮਾਮਾ ਧਰਮਪ੍ਰੀਤ।
ਮਾਮਾ ਧਰਮਪ੍ਰੀਤ,
8 ਤਰੀਕ 6ਵਾਂ ਮਹੀਨਾ 2015 ਨੂੰ ਡੈਥ ਹੋਈ ਸੀ?
ਹਾਂਜੀ, ਜਦੋਂ ਡੈਥ ਹੋਈ ਸੀ, ਉਹ ਡੇਟ ਲਿਖੀ ਹੋਈ ਹੈ।
ਓਕੇ, ਓਕੇ। ਅੱਛਾ, ਜਿੱਦੇ ਬਾਈ ਧਰਮੇ ਦੀ ਡੈਥ ਹੋਈ ਹੈਗੀ, ਉਹਦੇ ਤੁਸੀਂ, ਮੈਂ ਸੁਣਿਆ ਉੱਥੇ ਸੀਗੇ?
ਹਾਂਜੀ, ਮੈਂ ਉੱਥੇ ਬਠਿੰਡੇ ਕੋਠੀ 'ਚ ਸੀਗਾ ਜੀ।
ਕੋਠੀ 'ਚ ਸੀਗੇ?
ਹਾਂਜੀ, ਉੱਥੇ ਬਠਿੰਡੇ ਕੋਠੀ 'ਚ ਸੀਗਾ ਜੀ ਮੈਂ।
ਅੱਛਾ, ਅੱਛਾ, ਅੱਛਾ। ਪ੍ਰੋਗਰਾਮ ਤੇ ਨਾਲ ਗਿਆ ਸੀ ਵੀਰੇ ਤੂੰ?
ਨਹੀਂ, ਮੈਂ ਪ੍ਰੋਗਰਾਮ ਤੇ ਨਹੀਂ ਗਿਆ ਸੀਗਾ, ਮੈਂ ਤੇ ਨਾਨੀ ਉਦਣ ਘਰੇ ਸੀਗੇ, ਮਾਮਾ ਜੀ ਗੁਰਦਾਸਪੁਰ ਸਾਈਡ ਤੋਂ ਪ੍ਰੋਗਰਾਮ ਲਾ ਕੇ ਆਏ ਸੀਗੇ। ਹਾਂ। ਤੇ ਯਾਨੀ ਕਿ ਜਿੱਦਣ ਡੈਥ ਹੋਈ ਹੈ, ਸਾਨੂੰ ਏਦਾਂ ਦਾ ਕੁਝ ਨਹੀਂ ਲੱਗਿਆ ਵੀ ਏਦਾਂ ਦੇ ਮਾਮੇ
ਵੀ ਕੋਈ ਇਹੋ ਜਿਹੀ ਦਿਮਾਗ 'ਚ ਤੁਹਾਡੇ ਗੱਲ ਨਹੀਂ ਸੀ, ਹਨਾ?
ਹਾਂਜੀ, ਸਾਨੂੰ ਐਂ ਵੀ ਨਹੀਂ ਲੱਗਿਆ ਵੀ ਮਾਮੇ ਦੇ ਵੀ ਦਿਮਾਗ 'ਚ ਕੋਈ ਏਦਾਂ ਦੀ ਗੱਲ ਹੋਊਗੀ। ਵਧੀਆ ਰੋਟੀ ਪਾਣੀ ਆ ਕੇ ਰੋਟੀ ਪਾਣੀ ਖਾ ਕੇ ਵਧੀਆ ਸੁੱਤੇ ਨੇ। ਤੇ ਸਾਨੂੰ ਏਦਾਂ ਦਾ ਹੈ ਨਹੀਂ ਸੀਗਾ ਵੀ।
ਤੇ ਤੁਸੀਂ ਬਾਈ ਅੱਗੇ ਨਾਲ ਪੈਂਦੇ ਹੁੰਦੇ, ਉਸ ਦਿਨ ਕੁਦਰਤ ਵੱਲੋਂ ਉੱਥੇ ਪਏ ਨਹੀਂ, ਹਨਾ?
ਹਾਂਜੀ, ਉਦੋਂ ਬਸ ਮਾਮੇ ਨੇ ਆ ਕੇ ਪ੍ਰੋਗਰਾਮ ਤੋਂ ਗੇਟ ਲਾ ਲਿਆ। ਮੈਨੂੰ ਨਾਨੀ ਜੀ ਨੇ ਕਹਿਤਾ ਵੀ ਆਪਣਾ ਗਰਮੀ ਆ, ਕੋਈ ਨਹੀਂ, ਮਾਮਾ ਪ੍ਰੋਗਰਾਮ ਤੋਂ ਥੱਕਿਆ ਹੋਇਆ ਹੋਊਗਾ
ਵੀ ਏਸੀ ਲਾ ਕੇ ਰੈਸਟ ਕਰ ਰਹੇ ਆ, ਹਨਾ, ਚਲੋ ਸੌਂ ਗਏ। ਤੇ ਸਵੇਰੇ ਬਾਈ ਕਿੰਨੇ ਕੁ ਵਜੇ ਮਤਲਬ ਤੱਕ ਉੱਠਿਆ ਨਹੀਂ ਬਾਈ, ਤੁਹਾਨੂੰ ਕਿੱਥੋਂ ਪਤਾ ਲੱਗਿਆ?
ਸਵੇਰੇ ਆਪਾਂ ਜਦੋਂ ਅਸੀਂ ਸਵੇਰੇ ਉੱਠ ਖੜੇ ਆ, ਯਾਨੀ ਕਿ ਅਸੀਂ ਵੀ ਲੇਟ ਹੀ ਉੱਠੇ ਸੀਗੇ 8-9 ਵਜੇ, ਤੇ ਮੈਂ ਜਦੋਂ ਉੱਠਿਆ ਮੈਨੂੰ ਨਾਨੀ ਸਬਜ਼ੀ ਬਣਾਈ ਜਾਂਦੇ ਸੀਗੇ।
ਅੱਛਾ।
ਫਿਰ ਮੈਨੂੰ ਨਾਨੀ ਜੀ ਨੇ ਕਿਹਾ ਹੈਗਾ ਵੀ ਆਪਣੀ ਵੀ ਸਬਜ਼ੀ ਵੀ ਬਣਾਉਂਦੇ ਬਣਾਉਂਦੇ ਵੀ ਮਾਮਾ ਤੇਰਾ ਅੱਜ ਉੱਠਿਆ ਹੀ ਨਹੀਂਗਾ, ਵੀ ਅੱਗੇ ਇਸ ਵੇਲੇ ਉੱਠ ਕੇ ਅਖਬਾਰ ਪੜ੍ਹਨ ਲੱਗ ਜਾਂਦੇ ਹੁੰਦੇ ਆ।
ਹਾਂ, ਹਾਂ।
ਚਲੋ ਮੈਂ ਨਾਨੀ ਨੂੰ ਕਿਹਾ ਵੀ ਮੈਂ ਗੇਟ ਖੜਕਾ ਦਿੰਨਾ, ਵੀ ਉਠਾ ਦਿੰਨਾ ਗਾ। ਨਾਨੀ ਜੀ ਨੇ ਮੈਨੂੰ ਕਿਹਾ ਵੀ ਆਪਣਾ ਵੀ ਤੁਸੀਂ ਗੇਟ ਨਾ ਖੜਕਾਇਓ, ਵੀ ਐਂ ਕਰਕੇ ਵੀ ਤੇਰਾ ਮਾਮਾ ਗੁੱਸਾ ਕਰੂਗਾ, ਵੀ ਉਹਨੇ ਕਹਿਣਾ ਪਤਾ ਨਹੀਂ ਕਿਉਂ ਗੇਟ ਖੜਕਾਈ ਜਾਂਦੇ, ਵੀ ਉੱਠ ਖੜੂਗਾ। ਚਲੋ ਚੱਲ ਜਦੋਂ ਨਾ ਉੱਠਿਆ, ਫਿਰ ਮੈਂ ਥੋੜੇ ਟਾਈਮ ਬਾਅਦ ਫੋਨ ਵੀ ਲਾ ਕੇ ਦੇਖਿਆ, ਫੋਨ ਵੀ ਵੱਜੀ ਜਾਂਦਾ ਸੀਗਾ, ਮਾਮੇ ਨੇ ਫੋਨ ਨਹੀਂ ਚੱਕਿਆ ਜਦੋਂ, ਫਿਰ ਸਾਨੂੰ ਥੋੜੀ ਟੈਨਸ਼ਨ ਹੋਣ ਲੱਗੀ। ਤੇ ਨਾਨੀ ਨੇ ਆਪਣਾ ਬਾਹਰ ਜਾ ਕੇ, ਮਗਰਲੀ ਸਾਈਡ ਸੀਗੀ ਕੋਠੀ ਦੇ ਬੈਕ ਸਾਈਡ, ਤੇ ਉੱਥੇ ਨਾ ਆਪਣੀ ਘੋੜੀ ਪਈ ਸੀ, ਦੂਜੀ ਜਿਹੜੀ ਹੁੰਦੀ ਆ ਆਪਣੀ ਆ ਪੌੜੀ ਜੀ, ਆਪਾਂ ਘਰਾਂ 'ਚ ਸਾਫ਼ ਸਫਾਈ ਲਈ ਨਹੀਂ ਰੱਖਦੇ ਗੇ ਉਹ। ਤੇ ਉਹਦੇ ਨਾ ਅੰਦਰ ਪਈ ਨਹੀਂ ਸੀ। ਨਾਨੀ ਮੈਨੂੰ ਕਹਿਣ ਲੱਗ ਗਏ ਵੀ ਯਾਰ ਮਾਮੇ ਨੂੰ ਨਾ ਦੱਸੀਂ ਵੀ ਕੋਈ ਚੱਕ ਕੇ ਨਾ ਲੈ ਗਿਆ ਹੋਵੇ, ਜਾਣੀ ਕਿਤੇ ਚੋਰ ਚਾਰ ਆ ਜਾਂਦਾ, ਕੋਈ ਚੱਕ ਕੇ ਲੈ ਜਾਂਦਾ ਗਾ। ਵੀ ਤੇਰਾ ਮਾਮਾ ਟੈਨਸ਼ਨ ਲਊਗਾ, ਵੀ ਥੋੜੀਆਂ ਥੋੜੀਆਂ ਗੱਲਾਂ ਦੀ ਟੈਨਸ਼ਨ ਲੈਣ ਲੱਗ ਗਿਆ। ਐਂ ਅਸੀਂ ਆਪਸ ਵਿੱਚ ਮੈਂ ਤੇ ਨਾਨੀ ਗੱਲਾਂ ਕਰੀ ਜਾਂਦੇ ਆ। ਤੇ ਚਲ ਮੈਂ ਜਦੋਂ ਗੇਟ ਵੀ ਬਾਅਦ ਚ ਮਾਮਾ ਨਾ ਉੱਠਿਆ, ਮੈਂ ਗੇਟ ਗੂਟ ਖੜਕਾ ਕੇ ਦੇਖਿਆ। ਫਿਰ ਮੇਰੇ ਦਿਮਾਗ 'ਚ ਯਾਨੀ ਕਿ ਦੀ ਉਹ ਘੋੜੀ ਵਾਲੀ ਗੱਲ ਆਉਣ ਲੱਗ ਗਈ, ਮਾਮਾ ਘੋੜੀ ਹੈ ਨਹੀਂ ਗੀ ਵੀ ਬਾਹਰ ਪਈ ਸੀ, ਵੀ ਮਾਮਾ ਹੀ ਨਾ ਅੰਦਰ ਲੈ ਗਿਆ ਹੋਵੇ। ਤੇ ਨਾਨੀ ਮੈਨੂੰ ਐਂ ਕਹੀ ਜਾਂਦੇ ਆ ਵੀ ਮਾਮੇ ਨੂੰ ਕਿਤੇ ਕੋਈ ਵੀ ਅਟੈਕ ਟੂਕ ਨਾ ਹੋ ਗਿਆ ਹੋਵੇ, ਵੀ ਜਿਹੜਾ ਗੇਟ ਹੀ ਨਹੀਂ ਖੋਲਦਾ ਗਾ। ਇਹ ਤੋਂ ਬਾਅਦ ਚੱਲ ਅਸੀਂ ਉਹ ਕੰਪਨੀ ਵਾਲੇ ਮੁੰਡਾ ਸੀਗਾ ਡੱਬਵਾਲੀ ਆਪਣਾ, ਉਹਨਾਂ ਨੂੰ ਬੁਲਾਇਆ, ਭਿੰਦਰ ਡੱਬਵਾਲੀ ਆਏ ਤੇ ਇੱਕ ਮਾਮੇ ਦਾ ਦੋਸਤ ਸੀਗਾ ਜੀਦੇ ਤੋਂ, ਉਹ ਆਏ। ਉਹਨਾਂ ਨੇ ਆ ਕੇ ਜੀ, ਮੈਂ ਸਾਰਿਆਂ ਤੋਂ ਪਹਿਲਾਂ ਮੈਂ ਹੀ ਦੇਖਿਆ ਸੀਗਾ, ਆਪਣੇ ਮਗਰ ਨਾ ਏਸੀ ਲੱਗਿਆ ਹੁੰਦਾ ਸੀਗਾ। ਉਹ ਏਸੀ ਦੇ ਆਪਾਂ ਜਦੋਂ ਦੇਖਿਆ, ਏਸੀ ਦੇ ਉੱਤੇ ਪਲਾਈ ਲੱਗੀ ਵੀ ਸੀ, ਉਹ ਪਲਾਈ ਪੱਟ ਕੇ ਸਾਰਿਆਂ ਤੋਂ ਪਹਿਲਾਂ ਮੈਂ ਹੀ ਦੇਖਿਆ ਉਹ ਮਸ਼ੀਨ ਤੋਂ ਚੜ੍ਹ ਕੇ। ਅੱਛਾ। ਤੇ ਇਹ ਤੋਂ ਬਾਅਦ ਤਾਂ ਬਸ ਜੀ ਮੇਰੇ ਯਾਨੀ ਕਿ ਦੀ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਜਦੋਂ ਮੈਂ ਦੇਖਿਆ ਤੇ ਇਹਨਾਂ ਨੂੰ ਦੱਸਿਆ
ਨਹੀਂ, ਓਦਾਂ ਬਾਈ ਉੱਪਰ ਐਦਾਂ?
ਹਾਂਜੀ, ਉਹ ਓਦਾਂ ਹੀ ਲਮਕੇ ਹੋਏ ਸੀਗੇ।
ਲਟਕੀ ਜਾਂਦੇ ਸੀਗੇ?
ਜਦੋਂ ਮੈਂ ਦੇਖਿਆ ਪੱਟ ਕੇ, ਯਾਨੀ ਕਿ ਦੀ ਉਹ ਪਲਾਈ ਪੱਟ ਕੇ ਦੇਖਿਆ, ਸਾਰਿਆਂ ਤੋਂ ਪਹਿਲਾਂ ਵਾਸ਼ਿੰਗ ਮਸ਼ੀਨ ਸੀ, ਕੱਪੜੇ ਧੋਣ ਵਾਲੀ ਦੇ ਉੱਤੋਂ ਹਾਂਜੀ, ਉਹ ਆਪਣਾ ਫੋਨ ਫਾਨ ਲਾਏ, ਸਾਰੇ ਆਏ ਸੀ, ਉਹ ਗੇਟ ਭੰਨਿਆ, ਯਾਨੀ ਕਿ ਦੀ ਗੇਟ ਤੋੜਿਆ ਹੀ ਅਸੀਂ ਉਹ ਕਮਰੇ ਦਾ।
ਫਿਰ ਮਸ਼ੀਨ ਤੁਸੀਂ ਲਾਇਆ ਬਾਈ?
ਅੱਛਾ। ਗੇਟ ਤੋੜ ਕੇ ਇਹ ਤੋਂ ਬਾਅਦ ਯਾਨੀ ਕਿ ਦੀ ਸਾਰੇ ਹੋਰ ਬਹੁਤ ਜਾਣੇ ਉੱਥੇ, ਬਹੁਤ ਇਕੱਠ ਹੋ ਗਿਆ ਸੀਗਾ ਫਿਰ ਤਾਂ ਕੋਠੀ 'ਚ।
ਅੱਛਾ, ਅੱਛਾ।
ਤੇ ਸਾਰੇ ਹੀ ਆ ਗਏ ਸੀਗੇ, ਯਾਨੀ ਕਿ ਦੀ ਸਾਰੇ ਵੀਰ ਦਵਿੰਦਰ ਵੀਰੇ ਹੁਣੀ, ਸਾਰੇ ਗਾਉਣ ਵਾਲੇ ਸਾਰੇ ਆ ਗਏ ਸੀਗੇ। ਪਹਿਲਾਂ ਯਾਨੀ ਕਿ ਦੀ ਉਹਨਾਂ ਦਾ ਦੋਸਤ ਸੀਗਾ ਜਿਹੜਾ ਜੀਦੇ ਪਿੰਡ ਤੋਂ ਸੀਗਾ, ਉਹਨੂੰ ਅਸੀਂ ਫੋਨ ਕਰਿਆ, ਪਿੰਡ ਫੋਨ ਲਾਇਆ ਤੇ ਯਾਨੀ ਕਿ ਦੀ ਉਹ ਭਿੰਦਰ ਡਾਬੇ ਵਾਲੀ ਜੀ ਨੂੰ ਉਹਨਾਂ ਨੇ ਫੋਨ ਲਾਇਆ ਸੀ, ਹੋਏ ਸਾਰੇ ਇਕੱਠੇ। ਤੇ ਇਹ ਤੋਂ ਬਾਅਦ ਅਸੀਂ ਉਹ ਸਟੋਰ ਸੀਗਾ, ਕੋਲਡ ਸਟੋਰ ਚੋਂ ਕਣਕ ਕੁਣਕ ਲਿਆ ਕੇ ਯਾਨੀ ਕਿ ਦੀ ਗੇਟ ਭੰਨ ਕੇ ਕੱਢਿਆ।
ਅੱਛਾ, ਅੱਛਾ, ਅੱਛਾ। Okay, okay.
ਤੇ ਯਾਨੀ ਕਿ ਦੀ ਬਸ ਇਹ ਤੋਂ ਬਾਅਦ ਤਾਂ ਉੱਥੇ ਨੀਂਦ ਹੀ ਨਹੀਂ ਆਈ।
ਬੀਬੀ ਉਹ ਤਾਂ ਫਿਰ ਢਾਹ ਹੀ ਨਿਕਲ ਗਈ ਹੋਣੀ ਹੈ ਨਾ? ਹਾਂ। ਇੱਕਦਮ ਜਦੋਂ ਦੇਖਿਆ, ਜਦੋਂ ਇੱਕਦਮ ਦੇਖਿਆ ਬੀਬੀ, ਤੇ ਮੈਂ ਕਹਿੰਦਾ ਭਾਰੀ ਬਣ ਗਈ ਹੋਣੀ ਵੀ ਆਹ ਕੀ ਹੋ ਗਿਆ, ਜੱਗੋ ਤੇਰ੍ਹਵੀਂ ਹੋ ਗਈ ਹੈ ਨਾ।
ਹਾਂਜੀ।
ਬਾਈ ਬੀਬੀ ਉਦਾਸ ਵੀ ਰਹਿਣ ਲੱਗ ਗਿਆ ਸੀ ਮੈਂ ਸੁਣਿਆ, ਹਨਾ?
ਹਾਂ, ਉਦਾਸ ਰਹਿਣ ਲੱਗ ਗਿਆ।
ਹਾਂ।
ਪਹਿਲਾਂ ਵਧੀਆ ਗਾਉਂਦਾ ਹੀ ਚੜ੍ਹਦਾ, ਗਾਉਂਦਾ ਹੀ ਉਤਰਦਾ।
ਤੇ ਹਸਾਉਂਦਾ ਵੀ ਬਹੁਤ ਸੀ ਬਾਈ। ਮੈਂ ਤਾਂ ਦੇਖਿਆ ਚੁੰਨੀ ਲੜ ਬੰਨ੍ਹ ਕੇ ਪਿਆਰ, ਜਦੋਂ ਕੈਸਟ ਇੱਧਰ ਅਸੀਂ ਗਏ ਸੀਗੇ ਡਲਹੌਜੀ, ਚੁੰਨੀ ਲੜ ਬੰਨ੍ਹ ਕੇ ਪਿਆਰ ਜਿਹੜੀ ਐਲਬਮ ਆਈ ਸੀ ਬੀਬੀ, ਉਹਦੀ ਸ਼ੂਟਿੰਗ ਕਰਨ ਗਏ, ਬਾਈ ਨੇ ਬੱਖੀਆਂ ਤੁੜਾਤੀਆਂ। ਇੰਨਾ ਹਸਾਉਂਦਾ ਸੀਗਾ, ਖੁਸ਼ ਦਿਲ ਬਹੁਤ ਸੀ। ਗਾਣੇ ਹੀ ਬਾਈ ਸੈਡ ਗਾਉਂਦਾ ਸੀ, ਓਦਾਂ ਬਹੁਤ ਖੁਸ਼ ਦਿਲ ਸੀਗਾ, ਬੀਬਾ ਸੀ, ਨਰਮ ਬਹੁਤ ਸੀ ਬਾਈ। ਤੇ ਬੀਬੀ, ਅਰਮਾਨ ਬਾਈ ਦਾ ਬੇਟਾ ਕਿੰਨੇ ਕੁ ਸਾਲ ਦਾ ਹੋ ਗਿਆ?
ਹੋ ਗਿਆ ਉਹ ਪਤਾ ਨਹੀਂ 1 ਸਾਲਾਂ ਦਾ।
19 ਸਾਲ ਦਾ ਹੋ ਗਿਆ ਜੀ?
ਹਾਂਜੀ।
Okay, okay. ਕਦੇ ਬੀਬੀ ਮਾਰ ਕੇ ਜਾਂਦਾ ਗੇੜਾ ਅਰਮਾਨ?
ਨਹੀਂ ਮਾਰਦਾ ਨਹੀਂ।
ਮਾਰਦਾ ਨਹੀਂ?
ਨਹੀਂ।
ਕਿਉਂ, ਕੀ ਗੱਲ ਹੈ ਬੀਬੀ?
ਕੀ ਪਤਾ ਕੀ ਆ, ਸਾਡੇ ਹੁਣ ਤਾਂ ਰੋਜ਼ ਉਹਦਾ ਘਰ ਆ, ਰੋਜ਼ ਆ।
ਅੱਛਾ, ਅੱਛਾ, ਅੱਛਾ। ਤੇ ਬੀਬੀ ਤੁਸੀਂ ਕਦੇ ਮਿਲਣ ਗਏ ਹੋ ਉੱਥੇ ਬਠਿੰਡਾ?
ਨਹੀਂ ਮਿਲਣ ਗਏ।
ਅੱਛਾ, ਅੱਛਾ, ਅੱਛਾ। ਭਾਬੀ ਜੀ ਵੀ ਆਉਂਦੇ ਨਹੀਂ ਹੈਗੇ?
ਨਹੀਂ ਆਉਂਦੇ।
Okay, okay, okay.
ਭੈਣੇ, ਉਦੋਂ ਮੈਰਿਜ ਹੋਈ ਵੀ ਸੀ ਤੁਹਾਡੀ ਜਦੋਂ ਬਾਈ ਦੀ ਪਹਿਲੀ ਕੈਸਟ ਆਈ ਆ?
ਹਾਂਜੀ, ਹਾਂਜੀ।
Okay, okay, okay.
ਉਦੋਂ ਮੈਨੂੰ ਸ਼ਗਨ ਕਰਕੇ ਆਏ ਆ।
ਅੱਛਾ, ਅੱਛਾ, ਅੱਛਾ। ਬਾਈ ਜਦੋਂ ਤੁਹਾਨੂੰ ਸ਼ਗਨ ਕਰਨ ਗਏ ਆ, ਨਾਲ ਗਏ ਸੀ?
ਨਹੀਂ ਸੀ ਬਈ ਵੀਰ ਜੀ।
ਉਦੋਂ ਬਾਈ ਦੀ ਕੈਸਟ ਆ ਗਈ ਸੀ ਜੀ?
ਹਾਂਜੀ, ਹਾਂ।
Okay, okay, okay. ਕਿਹੜੀ ਕੈਸਟ ਆਈ ਸੀ ਭੈਣੇ ਉਦੋਂ ਬਾਈ ਧਰਮਪ੍ਰੀਤ ਦੀ?
ਉਹ ਮੈਨੂੰ ਇੰਨਾ ਤਾਂ ਨਹੀਂ ਪਤਾ ਹੈਗਾ, ਹੁਣ ਵੈਸੇ ਕਿ ਹਾਂ, ਆਈ ਸੀ।
ਇਹ ਧਰਮਪ੍ਰੀਤ ਬਾਈ ਹੁਣਾਂ ਦੇ ਭਾਬੀ ਜੀ ਨੇ ਜੀ। ਤੇ ਭਾਬੀ, ਕਿੰਨੀ ਕੁ ਤੁਹਾਨੂੰ ਖੁਸ਼ੀ ਸੀ ਜੀ ਜਦੋਂ ਪਤਾ ਲੱਗਿਆ ਵੀ ਐਂ ਧਰਮਪ੍ਰੀਤ ਮੇਰਾ ਮਤਲਬ ਦਿਓਰ ਆ?
ਬਹੁਤ ਜ਼ਿਆਦਾ ਸੀਗੀ। ਹਾਂਜੀ, ਬਹੁਤ ਜ਼ਿਆਦਾ ਸੀ। ਸਹੇਲੀਆਂ ਮੇਰੀਆਂ ਕਹਿੰਦੀਆਂ ਹੁੰਦੀਆਂ ਸੀ, ਇਹਦੀ ਸ਼ਗਨ ਹੋ ਗਿਆ ਉਹਨਾਂ ਦੇ।
ਵੀ ਮਿਲਾਓ ਧਰਮਪ੍ਰੀਤ ਵੀਰੇ ਨਾਲ, ਹਨਾ?
ਹਾਂਜੀ, ਹਾਂ। ਸਾਡੇ ਇੰਨਾ ਨਹੀਂ ਸੀ, ਐ ਕੁੜੀਆਂ ਨੂੰ ਵੀ ਨਹੀਂ ਸੀ ਪਤਾ ਵੀ ਕਿਹਦੇ ਨਾਲ ਹੋਇਆ, ਕਿਹਦੇ ਨਾਲ ਨਹੀਂ। ਅੱਛਾ। ਕਹਿ ਦਿਆ ਕਰਨ ਉਸ ਘਰੇ ਇਹਦੀ ਮੈਰਿਜ ਹੋਈ ਆ, ਵੀ ਉਹਨਾਂ ਦੇ ਘਰੇ ਉਹਨਾਂ ਦੇ ਵਿਆਹੀ ਜਾਣਾ ਇਹਨੇ।
ਹਾਂ। ਹਾਂਜੀ। ਬਹੁਤ ਟਾਈਮ ਬਾਈ ਫਿਰ ਇੱਥੇ ਇਕੱਠੇ ਰਹੇ, ਹੱਸੇ ਖੇਡੇ।
ਹਾਂਜੀ, ਹਾਂ।
ਭੈਣੇ, ਬੜਾ ਦੁੱਖ ਲੱਗਿਆ ਹੋਣਾ ਜਦੋਂ ਪਤਾ ਲੱਗਿਆ ਹੋਣਾ ਨਾ?
ਹਾਂਜੀ, ਹਾਂ।
ਵਿਆਹ ਤੋਂ ਬਾਅਦ ਬਾਈ ਤੇ ਭਾਬੀ ਜੀ ਘਰੇ ਰਹੇ ਭੈਣੇ?
ਹਾਂਜੀ, ਹਾਂ, ਇੱਥੇ ਰਹੇ, 2-3 ਮਹੀਨੇ ਰਹੇ ਆ।
ਅੱਛਾ, 2-3 ਮਹੀਨੇ ਰਹੇ ਆ।
ਹਾਂਜੀ।
ਉਸ ਤੋਂ ਬਾਅਦ ਬਠਿੰਡੇ ਚੱਲ ਗਏ?
ਉਦੋਂ ਬਾਅਦ ਚ ਬਠਿੰਡੇ ਚਲੇ ਗਏ।
Okay, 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 okay. ਬੀਬੀ, ਬਹੁਤ ਯਾਦ ਆਉਂਦੀ ਹੋਣੀ ਆ ਬਾਈ ਦੀ, ਹਨਾ?
ਉਹ ਤਾਂ ਕਿਸੇ ਕਾਰਨ ਨਹੀਂ ਭੁੱਲਦਾ।
ਭੁੱਲਦਾ ਨਹੀਂ, ਹਨਾ? ਇਹਨੂੰ ਬਾਈ, ਬੀਬੀ, ਕਾਲਾ ਬਾਈ ਵੱਡਾ ਸੀ ਬਾਈ ਧਰਮਪ੍ਰੀਤ ਤੋਂ ਕਿ ਛੋਟਾ ਸੀ? ਛੋਟਾ। ਕਾਲੇ ਬਾਈ ਨਾਲ ਮੈਂ ਅੱਜ ਵੀ ਫੋਨ ਤੇ ਗੱਲ ਕਰੀ, ਮੈਂ ਕਿਹਾ, "ਬਾਈ, ਬੀਬੀ ਘਰੇ ਆ?" ਕਹਿੰਦੇ, "ਹਾਂ, ਘਰੇ ਆ।" ਮੈਨੂੰ ਐਂ ਲੱਗਿਆ ਜਿੱਦਾਂ ਧਰਮਪ੍ਰੀਤ ਬਾਈ ਗੱਲ ਕਰਦਾ ਹੁੰਦਾ। ਬਾਈ ਦੇ ਭਰਾ ਨੇ ਛੋਟੇ ਕਾਲਾ ਬਾਈ, ਆਵਾਜ਼ ਬਿਲਕੁਲ ਡਿੱਟੋ ਸੇਮ। ਮੈਨੂੰ ਐਂ ਲੱਗਿਆ ਯਾਰ ਮੇਰੀ ਗੱਲ ਅੱਜ ਧਰਮਪ੍ਰੀਤ ਵੀਰੇ ਨਾਲ ਹੋ ਗਈ। ਬਾਈ ਕੰਮ ਤੇ ਗਏ ਵੇ ਆ, ਨਹੀਂ ਮੈਂ ਤੁਹਾਨੂੰ ਕਰਾਉਂਦਾ ਬਾਈ ਨਾਲ ਗੱਲਬਾਤ, ਹਨਾ, ਰੂਬਰੂ ਕਰਾਉਂਦੇ। ਬਾਈ ਨੇ ਨਹੀਂ ਬੀਬੀ, ਕਾਲੇ ਬਾਈ ਨੇ ਗਾਉਣ ਦੀ ਕੋਸ਼ਿਸ਼ ਕੀਤੀ?
ਨਹੀਂ।
ਉਹਨੇ ਨਹੀਂ ਕੀਤੀ, ਹੈ ਨਾ? ਆਹ ਕਾਲੇ ਬਾਈ ਦਾ ਮੁੰਡਾ, ਬਾਈ ਧਰਮਪ੍ਰੀਤ ਦਾ ਭਤੀਜਾ। ਤੂੰ ਵੀ ਗਾਉਣਾ ਵੀਰੇ?
ਹਾਂਜੀ, ਥੋੜਾ ਬਹੁਤ ਗਾ ਲੈਂਦੇ ਹਾਂ।
ਚਲੋ ਫਿਰ ਪਹਿਲਾਂ ਭਾਣਜੇ ਤੋਂ ਸੁਣਦੇ ਆਂ, ਫਿਰ ਆਪਾਂ ਬਾਈ ਦੇ ਭਤੀਜੇ ਤੋਂ ਸੁਣਦੇ ਆਂ।
ਸਿੱਖਿਆ ਸਿਖਾਇਆ ਤਾਂ।
ਕਿਹੜਾ ਗਾਣਾ ਸੁਣੇਗਾ ਬਾਈ? ਧਰਮਪ੍ਰੀਤ ਦਾ ਗਾਣਾ ਆਉਂਦਾ ਕੋਈ?
ਹਾਂਜੀ।
ਕਿਹੜਾ ਗਾਣਾ?
ਮੈਨੂੰ ਮਾਮਾ ਜੀ ਦੇ ਬਹੁਤ ਗਾਣੇ ਆਉਂਦੇ ਨੇ।
ਚਲੋ ਸਥਾਈਆਂ ਸੁਣਾ ਦਿਓ ਤਿੰਨ ਚਾਰ ਗਾਣਿਆਂ ਦੀਆਂ। ਲੈ ਵੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਬਾਈ ਦੇ ਕਿਹੜੇ ਕਿਹੜੇ ਗਾਣੇ ਯਾਦ ਨੇ, ਹਨਾ? ਤੇ ਬਾਈ ਦਾ ਭਾਣਜਾ ਆਪਾਂ ਨੂੰ ਗਾਣਾ ਸੁਣਾਊਗਾ। ਕੋਈ ਵੀ ਗਾਣਾ ਸੁਣਾ ਦਿਓ ਕੈਮਰੇ ਵੱਲ ਦੇਖ ਕੇ, ਸਾਰੇ ਭਰਾ ਤੁਹਾਨੂੰ ਦੇਖ ਰਹੇ ਨੇਗੇ।
ਸਾਡੇ ਦੋਵਾਂ ਦੇ ਸੀ ਇੱਕੋ ਪਿੰਡ ਨਾਨਕੇ, ਵੇ ਰੁੱਤ ਤੁਰ ਗਿਓਂ ਬਹਾਰਾਂ ਵਾਲੀ ਮਾਣ ਕੇ। ਸਾਡੇ ਦੋਵਾਂ ਦੇ ਸੀ ਇੱਕੋ ਪਿੰਡ ਨਾਨਕੇ, ਵੇ ਰੁੱਤ ਤੁਰ ਗਿਓਂ ਬਹਾਰਾਂ ਵਾਲੀ ਮਾਣ ਕੇ। ਜਿਹੜਾ ਦਿੱਤਾ ਸੀ ਨਿਸ਼ਾਨੀ ਛੱਲਾ ਪਿਆਰ ਦਾ, ਤੂੰ ਕਿਹਦੇ ਪਿੱਛੇ ਲੱਗ ਮੋੜਤਾ। ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ।
ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ।
ਬਹੁਤ ਸੋਹਣਾ, ਬਹੁਤ ਸੋਹਣਾ। ਕੋਈ ਹੋਰ ਗਾਣਾ, ਹੋਰ ਗਾਣਾ। ਕੋਈ ਡਿਊਟ ਆਉਂਦਾ ਜਿਹੜਾ ਮੇਰੇ ਨਾਲ ਆਇਆ ਸੀ ਬਾਈ ਦਾ, ਚੁੰਨੀ ਲੜ ਬੰਨ੍ਹ ਕੇ ਪਿਆਰ ਆ, ਜੇ ਤੈਥੋਂ ਨਹੀਂ ਨਿਭਦੀ?
ਉਹਨਾਂ ਚੋਂ ਗਾਣੇ ਮੈਨੂੰ
ਉਹ ਦਿਲ ਨਾਲ ਖੇਡਦੀ ਰਹੀ ਜਾਂ ਚੁੰਨੀਆਂ ਨੂੰ ਗੋਟੇ ਲੱਗਦੇ ਨੇ?
ਦਿਲ ਨਾਲ ਖੇਡਦੀ ਰਹੀ।
ਇੱਥੇ ਮੇਰਾ ਦਿਲ ਉੱਥੇ ਤੇਰਾ ਦਿਲ।
ਚੁੰਨੀਆਂ ਨੂੰ ਗੋਟੇ ਲੱਗਦੇ ਨੇ।
ਦਿਲ ਨਾਲ ਖੇਡਦੀ ਰਹੀ।
ਆਉਂਦਾ? ਕਿਹੜਾ ਆਉਂਦਾ? ਚਲੋ ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਸੁਣਾ ਦਿਓ।
ਇੱਕ ਆਪਣਾ ਟੁੱਟੇ ਦਿਲ ਨਹੀਂ ਜੁੜਦੇ।
ਜੁੜਦੇ ਅੜੀਏ ਤੋੜੀਂ ਨਾ, ਹੈਨਾ?
ਚੱਲ ਅੜੀਏ ਚੱਲ ਦੂਰ ਕਿਤੇ ਚੱਲ, ਐਸੀ ਥਾਂ ਤੇ ਜਾਈਏ, ਪਿਆਰ ਦੀ ਦੁਸ਼ਮਣ ਦੁਨੀਆ ਨੂੰ ਨੀ ਕਦੇ ਨਜ਼ਰ ਨਾ ਆਈਏ। ਪਿਆਰ ਦੀ ਦੁਸ਼ਮਣ ਦੁਨੀਆ ਨੂੰ ਨੀ ਕਦੇ ਨਜ਼ਰ ਨਾ ਆਈਏ। ਪਿਆਰੇ ਸੱਜਣ ਮਿਲਦੇ ਲੱਖ ਕਰੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ।
ਬਹੁਤ ਖੂਬ, ਘੈਂਟ। ਰਿਆਜ਼ ਕਰਿਆ ਕਰੋ, ਫਿਰ ਪਤਾ ਲੱਗੇ ਨਾ ਵੀ ਧਰਮਪ੍ਰੀਤ ਦਾ ਭਾਣਜਾ ਗਾ ਰਿਹਾ ਹੈਗਾ, ਹਨਾ?
ਹਾਂਜੀ।
ਇਹ ਭਤੀਜਾ ਬਾਈ ਧਰਮਪ੍ਰੀਤ ਦਾ। ਬਾਈ ਤੁਸੀਂ ਵੀ ਸੁਣਾਓ ਜਿਹੜਾ ਤੁਹਾਨੂੰ ਵਧੀਆ ਲੱਗਦਾ ਗਾਣਾ। ਕਿਹੜਾ ਗਾਣਾ ਵਧੀਆ ਲੱਗਦਾ ਬਾਈ ਧਰਮਪ੍ਰੀਤ ਦਾ?
ਗਾਣੇ ਤਾਂ ਸਾਰੇ ਵਧੀਆ ਸੀਗੇ ਜੀ, ਬਹੁਤ।
ਹਾਂ, ਚਲੋ ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਸੁਣਾਓ।
ਹਾਂਜੀ, ਕੋਈ ਨਹੀਂ, ਇੱਕ ਥੋੜ੍ਹਾ ਟੱਪਾ ਸੁਣਾ ਦੇਣਾ।
ਹਾਂ ਹਾਂ, ਕੋਈ ਨਹੀਂ, ਪੈਂਤਰਾ ਸੁਣਾ।
ਕਦਰਾਂ ਜਿਹੜਾ ਬਾਈ ਜਾਣ ਲੱਗੇ, ਹਾਂ। ਲਾਸਟ ਸੌਂਗ ਸੀਗਾ, ਹਨਾ?
ਜਦੋਂ ਕੋਲ ਸੀ ਤੂੰ ਕਦਰਾਂ ਨਾ ਜਾਣੀਆਂ, ਸੱਜਣਾ ਪਿਆਰਿਆਂ ਭਾਲਦੀ।
ਹੁਣ ਨੂੰ ਫਿਰਦੇ ਫਿਰੇ
ਆਉਣ ਦਿਓ।
ਸੱਜਣ ਗਵਾਉਣ ਵਾਲੀਏ, ਸੱਜਣ ਗਵਾਉਣ ਵਾਲੀਏ, ਸੱਜਣ ਗਵਾਉਣ ਵਾਲੀਏ, ਸੱਜਣ ਗਵਾਉਣ ਵਾਲੀਏ। ਹਾਏ ਨੀ ਜਦੋਂ ਕੋਲ ਸੀ ਤੇ ਕਦਰਾਂ ਨਾ ਜਾਣੀਆਂ, ਹਾਏ ਨੀ ਜਦੋਂ ਕੋਲ ਸੀ ਤੇ ਕਦਰਾਂ ਨਾ ਜਾਣੀਆਂ, ਹੁਣ ਸੱਜਣਾਂ ਗਵਾਚਿਆਂ ਨੂੰ ਫਿਰੇ ਭਾਲਦੀ। ਸਾਡੀ ਜ਼ਿੰਦਗੀ 'ਚ ਕਰਕੇ ਹਨੇਰਾ ਵੈਰ ਨੇ, ਜ਼ਿੰਦਗੀ 'ਚ ਕਰਕੇ ਹਨੇਰਾ ਵੈਰ ਨੇ, ਹੁਣ ਫਿਰਦੀ ਐ ਕੌਲਿਆਂ ਤੇ ਦੀਵੇ ਬਾਲਦੀ। ਹਾਏ ਨੀ ਜਦੋਂ ਕੋਲ ਸੀ ਤੇ ਕਦਰਾਂ ਨਾ ਜਾਣੀਆਂ, ਹੁਣ ਸੱਜਣਾਂ ਗਵਾਚਿਆਂ ਨੂੰ ਫਿਰੇ ਭਾਲਦੀ।
ਵਧੀਆ, ਵਧੀਆ। ਕੋਈ ਨੀ, ਰਿਆਜ਼ ਕਰਿਆ ਕਰੋ ਨਾ।
ਸਿੱਖਿਆ ਨਹੀਂ ਗਾਣਾ।
ਰਿਆਜ਼ ਕਰੋ ਟਿਕਾ ਕੇ, ਕਿਉਂਕਿ ਧਰਮਪ੍ਰੀਤ ਬਾਈ ਜੀ ਬੁਲੰਦ ਆਵਾਜ਼ ਸੀ, ਹਨਾ? ਐਡਾ ਗਲ ਸੀ ਤੇ ਗਾਉਂਦਾ ਸੀ, ਤੁੰਨ ਕੇ ਟਿਕਾ ਕੇ ਪਤਾ ਲੱਗਦਾ ਸੀ।
ਉਹਨਾਂ ਦੀ ਅੱਜ ਤੱਕ
ਧਰਮਪ੍ਰੀਤ ਧਰਮਪ੍ਰੀਤ ਹੋਣ ਲੱਗ ਗਈ ਸੀ ਤੇ ਅੱਜ ਵੀ ਉਵੇਂ ਹੋ ਰਹੀ ਆ। ਪਹਿਲਾਂ ਨਾਲੋਂ ਵੀ ਵੱਧ ਚੜ੍ਹ ਕੇ ਲੋਕ ਪਿਆਰ ਕਰਦੇ ਆ ਬਾਈ ਧਰਮਪ੍ਰੀਤ ਨੂੰ, ਹਨਾ?
ਉਹਨਾਂ ਦੇ ਜਿਹੜੇ ਸੈਡ ਸੌਂਗ ਆ,
ਸੈਡ ਗਾਣਾ ਤਾਂ ਬਾਈ ਬਾਦਸ਼ਾਹ।
ਅੱਜ ਤੱਕ, ਹਜੇ ਤੱਕ ਕਿਸੇ ਨੇ ਤੋੜੇ
ਨਹੀਂ ਤੋੜਿਆ।